ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my YouTube channel Vindervibes। ਉਮੀਦ ਕਰਦੇ ਹਾਂ ਤੁਸੀਂ ਸਾਰੇ ਜਾਣੇ ਬਹੁਤ ਹੀ ਵਧੀਆ ਹੋਵੋਗੇ। ਤੇ ਅੱਜ ਮੈਂ ਤੁਹਾਡੇ ਨਾਲ ਸ਼ੇਅਰ ਕਰਾਂਗੀ ਦਹੀਂ ਭੱਲੇ ਦੀ ਰੈਸਪੀ, ਤੇ ਨਾਲ ਉਹਦੇ ਵਿੱਚ ਜਿਹੜੀ ਪਾਪੜੀ ਬਣਾਈ ਦੀ ਆ ਉਹ ਵੀ ਮੈਂ ਤੁਹਾਨੂੰ ਦੱਸੂੰਗੀ ਕਿਵੇਂ ਬਣਾਈ ਦੀ ਆ। ਤੇ ਆਜੋ ਫਿਰ ਮੈਂ ਤੁਹਾਨੂੰ ਦੱਸਦੀ ਹਾਂ। ਤੇ ਮੈਂ ਇੱਥੇ ਇੱਕ ਕੇ ਜੀ ਮੈਦਾ ਲਿਆ ਸੀਗਾ, ਤੇ ਤੁਸੀਂ ਆਪਣੇ ਹਿਸਾਬ ਨਾਲ ਲੈ ਲਿਓ। ਮੈਂ ਇੱਕ ਕੇ ਜੀ ਇਸ ਕਰਕੇ ਲਿਆ ਸੀਗਾ ਕਿ ਘਰੇ ਬੱਚੇ ਮੱਠੀਆਂ ਜਿਹੜੀਆਂ ਵਾ ਆਪਾਂ ਬਾਜ਼ਾਰੋਂ ਲੈਂਦੇ ਹਾਂ, ਉਹ ਮੱਠੀਆਂ ਬੱਚੇ ਬਹੁਤ ਲਾਈਕ ਕਰਦੇ ਆ, ਇਸ ਕਰਕੇ ਮੈਂ ਉਹਨੂੰ ਘਰੇ ਹੀ ਉਹ ਮੱਠੀਆਂ ਬਣਾ ਲੈਂਦੀ ਹਾਂ ਨਾ। ਤੇ ਇਸ ਕਰਕੇ ਫਿਰ ਮੈਂ ਇੱਕ ਇੱਕ ਕੇ ਜੀ ਲਿਆ ਸੀਗਾ, ਤੇ ਉਹਦੇ ਵਿੱਚ ਮੈਂ ਸਾਲਟ ਪਾਇਆ ਸੀਗਾ ਤੇ ਨਾਲ ਮੈਂ ਓਲੀਵ ਆਇਲ ਪਾਇਆ ਸੀਗਾ। ਤੁਸੀਂ ਜਿਹੜਾ ਮਰਜ਼ੀ ਆਇਲ ਯੂਜ਼ ਕਰ ਸਕਦੇ ਹੋ, ਰਿਫਾਈਨਡ ਹੈਗਾ ਤੇ ਰਿਫਾਈਨਡ ਯੂਜ਼ ਕਰ ਲਓ। ਵੈਸੇ ਤਾਂ ਰਿਫਾਈਨਡ ਡਾਲਡਾ ਵਗੈਰਾ ਨਹੀਂ ਯੂਜ਼ ਕਰਨਾ ਚਾਹੀਦਾ, ਘੀ ਹੈਗਾ ਤੇ ਉਹ ਯੂਜ਼ ਕਰ ਲਓ, ਬਟ ਫਿਰ ਵੀ। ਤੇ ਇੱਥੇ ਮੈਂ ਥੋੜ੍ਹਾ ਜਿਹਾ ਹਾਫ ਸਪੂਨ ਮਤਲਬ ਬੇਕਿੰਗ ਪਾਊਡਰ ਪਾਇਆ ਸੀਗਾ, ਕਿਉਂਕਿ ਫਿਰ ਮੱਠੀਆਂ ਵਿੱਚ ਵਧੀਆ ਇੱਕ ਫੁੱਲ ਜਾਂਦੀ ਆ, ਮਤਲਬ ਕਹਿ ਸਕਦੇ ਤੁਸੀਂ ਕਿ ਪੋਲੀਆਂ ਪੋਲੀਆਂ ਬਣਦੀਆਂ ਆ। ਤੇ ਵਿੱਚ ਜਵੈਣ ਐਡ ਕੀਤੀ ਸੀ, ਜਵੈਣ ਥੋੜ੍ਹੀ ਵਧੀਆ ਹੁੰਦੀ ਡਾਈਜੈਸ਼ਨ ਲਈ, ਤੇ ਵੈਸੇ ਵੀ ਮੱਠੀਆਂ ਵਿੱਚ ਪਾਈ ਤੇ ਬਹੁਤ ਵਧੀਆ ਲੱਗਦੀ ਆ। ਤੇ ਜਦੋਂ ਤੁਸੀਂ ਇਹਦੇ ਵਿੱਚ ਓਇਲ ਜੋ ਵੀ ਪਾਇਆ, ਤੁਸੀਂ ਓਇਲ ਘੀ ਜੋ ਵੀ ਤੁਸੀਂ ਪਾਇਆ, ਉਹਨੂੰ ਇੱਕ ਚੰਗੀ ਤਰ੍ਹਾਂ ਮਿਕਸ ਕਰ ਲਓ। ਉਸ ਤੋਂ ਬਾਅਦ ਵਿੱਚ ਇਹਦੇ ਵਿੱਚ ਪਾਣੀ ਪਾ ਕੇ ਥੋੜ੍ਹਾ ਥੋੜ੍ਹਾ ਤੁਸੀਂ ਇਹਨੂੰ ਗੁੰਨ ਲੈਣਾ ਆ। ਤੇ ਮੈਂ ਹੁਣ ਤੁਹਾਨੂੰ ਗੁੰਨ ਕੇ ਦੱਸਦੀ ਹਾਂ। ਮੈਂ ਇਹਨੂੰ ਸਿੰਕ ਵਿੱਚ ਹੀ ਗੁੰਨ ਲੈਂਦੀ ਹੁੰਦੀ ਹਾਂ, ਤੇ ਉਹਦੇ ਵਿੱਚ ਟੂਟੀ ਦੇ ਥੱਲੇ ਮਤਲਬ ਥੋੜ੍ਹਾ ਥੋੜ੍ਹਾ ਪਾਣੀ ਐਡ ਕਰਕੇ ਸਿੱਧਾ, ਤੇ ਨਾਲ ਨਾਲ ਮੈਂ ਇਹਨੂੰ ਇਕੱਠਾ ਕਰ ਲਿਆ ਸੀਗਾ। ਤੇ ਇਹਨੂੰ ਬਹੁਤਾ ਅਸੀਂ ਨਰਮ ਨਹੀਂ ਰੱਖਣਾ ਹੈਗਾ, ਥੋੜ੍ਹਾ ਟਾਈਟ ਹੀ ਰੱਖਣਾ ਆ, ਬਹੁਤਾ ਨਰਮ ਇਹ ਹੋਣਾ ਨਹੀਂ ਚਾਹੀਦਾ। ਦੇਖੋ ਇਹ ਥੋੜ੍ਹਾ ਟਾਈਟ ਹੀ ਹੈ, ਬਹੁਤਾ ਨਰਮ ਨਹੀਂ ਹੈ। ਇਸ ਤਰ੍ਹਾਂ ਮੈਂ ਗੁੰਨ ਲਿਆ ਸੀ ਤੇ ਇਹਨੂੰ ਕਰਕੇ ਹੁਣ ਆਪਾਂ ਥੋੜ੍ਹਾ ਜਿਹਾ ਰੈਸਟ ਵਾਸਤੇ ਸਾਈਡ 'ਤੇ ਕਰ ਦਿੱਤਾ ਸੀਗਾ ਮੈਂ ਇਹਨੂੰ। ਤੁਸੀਂ ਵੀ ਅੱਧਾ ਘੰਟਾ ਇਹਨੂੰ ਸਾਈਡ 'ਤੇ ਰੱਖਣਾ ਚਾਹੋ ਤਾਂ ਰੱਖ ਸਕਦੇ ਹੋ, ਵੈਸੇ ਇਹਦਾ ਕੋਈ ਨੈਸੈਸਰੀ ਨਹੀਂ ਕਿ ਰੱਖਣਾ ਹੀ ਰੱਖਣਾ, ਉਹ ਆਪਣੀ ਮਰਜ਼ੀ ਹੈ, ਰੱਖਣਾ ਚਾਹੋ ਤਾਂ ਰੱਖ ਸਕਦੇ ਹੋ। ਮੈਂ ਰੱਖੇ ਸੀਗਾ। ਫਿਰ ਮੈਂ ਥੋੜ੍ਹੀਆਂ ਵੱਡੀਆਂ ਪੂੜੀਆਂ ਮਤਲਬ ਬਣਾਉਣੀਆਂ ਸੀਗੀਆਂ, ਜਿਹੜੀਆਂ ਆਪਾਂ ਦਹੀਂ ਪਾਪੜੀ ਵਿੱਚ ਯੂਜ਼ ਕਰਦੇ ਹਾਂ, ਉਹਦੇ ਵਾਸਤੇ ਥੋੜ੍ਹੇ ਮੈਂ ਵੱਡੇ ਪੇੜੇ ਲੈ ਲਏ ਸੀਗੇ। ਤੇ ਤੇਲ ਇੱਧਰ ਵਾਲੀ ਸਾਈਡ ਗਰਮ ਹੁੰਦਾ ਪਿਆ ਸੀਗਾ, ਤੇਲ ਮੈਂ ਧਰ ਲਿਆ ਸੀਗਾ, ਇਹ ਵੀ ਓਲੀਵ ਆਇਲ ਹੀ ਧਰਿਆ ਸੀਗਾ। ਤੇ ਇੱਥੋਂ ਆਓ ਤੁਹਾਨੂੰ ਮੈਂ ਦੱਸਦੀ ਇਹਨੂੰ ਵੇਲ ਕੇ ਤੇ ਫਿਰ ਅਸੀਂ ਇਹਨੂੰ ਪਾ ਲੈਣਾ ਆ ਤੇਲ 'ਚ। ਇੱਦਾਂ ਮੈਂ ਛੋਟੀਆਂ ਛੋਟੀਆਂ ਮਤਲਬ ਵੇਲ ਲਈਆਂ ਸੀਗੀਆਂ। ਇਹ ਇਹ ਪਾਪੜੀ ਵਿੱਚ ਮਤਲਬ ਜਿਹੜੇ ਦਹੀਂ ਪਾਪੜੀ ਬਣਾਉਂਦੇ ਉਹਦੇ ਵਿੱਚ ਇਹਦਾ ਸਾਈਜ਼ ਐਡਾ ਹੀ ਹੁੰਦਾ ਆ। ਸੋ ਮੈਂ ਇੰਨਾ ਹੀ ਬਣਾਇਆ ਸੀ। ਤੇ ਵੇਖੋ ਜਵੈਣ ਕਿੰਨੀ ਸੋਹਣੀ ਦਿਖਦੀ ਪਈ ਆ ਉੱਪਰ। ਇਸ ਤਰ੍ਹਾਂ ਜਵੈਣ ਦਿਖਣੀ ਚਾਹੀਦੀ ਹੈ, ਇਹਦਾ ਟੇਸਟ ਬਹੁਤ ਵਧੀਆ ਲੱਗਦਾ ਜਵੈਣ ਦਾ, ਇਸ ਕਰਕੇ ਮੈਂ ਚੀਨੀ ਪਾਈ ਸੀਗੀ। ਤੇ ਹੁਣ ਮੈਂ ਇਹਦੇ ਵਿੱਚ ਤਲ ਤਲਦੀ ਹਾਂ ਪੂੜੀਆਂ ਤੇ ਤੁਹਾਨੂੰ ਦਿਖਾਉਂਦੀ ਹਾਂ ਤਲ ਕੇ। ਵੈਸੇ ਮੈਂ ਤੁਹਾਨੂੰ ਸੱਚ ਦੱਸਾਂ ਤੇ ਮੈਂ ਕੋਈ ਏਡੀ ਪ੍ਰੋਫੈਸ਼ਨਲ ਤਾਂ ਹੈਗੀ ਨਹੀਂ ਆ, ਜਿੰਨੀ ਕਿ ਮੈਨੂੰ ਜਾਚ ਹੈ ਮੈਂ ਉਸ ਹਿਸਾਬ ਨਾਲ ਤੁਹਾਨੂੰ ਤੁਹਾਨੂੰ ਆਪਣੇ ਆਪਣੇ ਆਈਡੀਆ ਸ਼ੇਅਰ ਕਰ ਦਿੰਦੀ ਹਾਂ। ਤੇ ਦੂਸਰੇ ਜਿਹੜੀਆਂ ਮੈਂ ਨਿੱਕੀਆਂ ਟਿੱਕੀਆਂ ਬਣਾਈਆਂ ਸੀ, ਉਹ ਮੈਂ ਇਸ ਤਰ੍ਹਾਂ ਇਹਨੂੰ ਮਤਲਬ ਮੱਠੀਆਂ ਬਣਾਈਆਂ ਸੀਗੀਆਂ, ਜਿਹੜੀਆਂ ਬੱਚਿਆਂ ਵਾਸਤੇ ਮੈਂ ਘਰ ਖਾਣ ਨੂੰ ਬਣਾਈਆਂ ਸੀਗੀਆਂ। ਉਹਨੂੰ ਮੈਂ ਇਸ ਤਰ੍ਹਾਂ ਵੇਲ ਕੇ ਇੱਦਾਂ ਵਿੱਚੋਂ ਕੱਢ ਲਈਆਂ ਸੀਗੀਆਂ ਛੋਟੀਆਂ ਛੋਟੀਆਂ, ਤੇ ਫਿਰ ਇੱਦਾਂ ਉਹਨੂੰ ਮਤਲਬ ਫਰਾਈ ਕਰ ਲਿਆ ਸੀ। ਇੱਦਾਂ ਦੀਆਂ ਬਾਜ਼ਾਰੋਂ ਮਿਲਦੀਆਂ ਹੁੰਦੀਆਂ ਸੀਗੀਆਂ, ਛੋਟੇ ਹੁੰਦੇ ਮੈਂ ਬਹੁਤ ਖਾਂਦੇ ਹੁੰਦੇ ਸੀਗੇ, ਤੇ ਹੁਣ ਵੀ ਮੇਰੇ ਬੱਚੇ ਉਹ ਬਹੁਤ ਪਸੰਦ ਕਰਦੇ ਆ। ਤੇ ਇਸ ਕਰਕੇ ਫਿਰ ਮੈਂ ਘਰੇ ਬਣਾਈਆਂ ਸੀ, ਕਿਉਂਕਿ ਬਾਹਰ ਬਾਜ਼ਾਰੋਂ ਇੱਕ ਤਾਂ ਬਾਹਰ ਸਾਨੂੰ ਬਾਹਰ ਅਸੀਂ ਸਾਨੂੰ ਮਿਲਦੀਆਂ ਨਹੀਂ, ਦੂਸਰਾ ਕਿ ਫਿਰ ਘਰ ਦੀ ਬਣਾਈ ਚੀਜ਼ ਪਤਾ ਹੈ ਕਿ ਹਾਈਜੀਨਿਕ ਆ, ਅਸੀਂ ਆਪ ਹੱਥੀਂ ਬਣਾਈ ਆ। ਅਤੇ ਉਹਦੇ ਵਿੱਚ ਸ਼ੇਕ ਮੈਂ ਇਸ ਕਰਕੇ ਕੀਤੀ ਸੀ, ਅਗਰ ਸ਼ੇਕ ਨਾ ਕਰੀਏ ਨਾ ਤਾਂ ਉਹ ਫਿਰ ਫੁੱਲ ਜਾਂਦੀ ਆ, ਗੋਲ ਗੱਪੇ ਵਾਂਗੂ ਟਿੱਕੀ, ਸੋਰੀ, ਗੋਲ ਗੱਪੇ ਵਾਂਗੂ ਮੱਠੀ ਫੁੱਲ ਜਾਂਦੀ ਆ। ਅਤੇ ਇਹਦੇ ਵਿੱਚ ਅਗਰ ਸ਼ੇਕ ਕਰ ਲਓ ਤਾਂ ਇਸ ਤਰ੍ਹਾਂ ਵੇਖੋ ਕਿੰਨੀਆਂ ਸੋਹਣੀਆਂ ਬਣੀਆਂ ਸੀਗੀਆਂ। ਅਤੇ ਇੱਧਰ ਵਾਲੀ ਸਾਈਡ 'ਤੇ ਮੈਂ ਦਾਲ ਜਿਹੜੀ ਆ ਉਹਨੂੰ ਭੇਂ ਕੇ ਰੱਖਿਆ ਸੀਗਾ। ਇਹਦੇ ਨੂੰ ਚਾਰ ਤੋਂ ਪੰਜ ਘੰਟੇ ਇਨਫ ਆ। ਮੈਂ ਇੱਕ ਇਹ ਦਾਲ ਲਈ ਸੀਗੀ ਮੂੰਗੀ ਦੀ ਅਤੇ ਧੋਤਵੀਂ ਮੂੰਗੀ ਅਤੇ ਚਣਿਆਂ ਦੀ ਦਾਲ ਲਈ ਸੀਗੀ, ਉਹਨਾਂ ਨੂੰ ਮੈਂ ਭੇਂ ਕੇ ਰੱਖਤਾ ਸੀਗਾ ਚਾਰ ਤੋਂ ਪੰਜ ਘੰਟੇ ਚੰਗੀ ਤਰ੍ਹਾਂ ਵਾਸ਼ ਕਰਕੇ। ਅਤੇ ਹੁਣ ਇਹਨੂੰ ਆਪਾਂ ਗ੍ਰਾਈਂਡ ਕਰਾਂਗੇ। ਗ੍ਰਾਈਂਡ ਕਰਕੇ ਇਹਦੇ ਵਿੱਚ ਅਸੀਂ ਪਾਉਣਾ ਆ ਜ਼ਿਆਦਾ ਮਸਾਲੇ। ਇਹਦੇ ਵਿੱਚ ਦੇਖੋ ਹਰ ਇੱਕ ਚੀਜ਼ 'ਚ ਪਾਉਣ ਦੀ ਜ਼ਰੂਰਤ ਨਹੀਂ ਆ। ਅਸੀਂ ਆਪਣੇ ਜ਼ਿਆਦਾ ਮਸਾਲੇ ਐਡ ਕਰਕੇ ਅਸੀਂ ਆਪਣੇ ਟੇਸਟ ਆਪ ਹੀ ਖਰਾਬ ਕਰਦੇ ਹਾਂ। ਬਹੁਤੇ ਟੇਸਟ ਮਸਾਲੇ ਜਿਹੜੇ ਉਹ ਸਾਡੀ ਸਿਹਤ ਲਈ ਚੰਗੇ ਵੀ ਨਹੀਂ ਹੁੰਦੇ। ਸੋ ਮੈਂ ਤੁਹਾਨੂੰ ਚੀਜ਼ ਦੱਸਦੀ ਹਾਂ ਜਿਹੜੀ ਘੱਟ ਮਸਾਲਿਆਂ ਦੇ ਨਾਲ ਤੁਸੀਂ ਘਰੇ ਬਾਜ਼ਾਰ ਨਾਲੋਂ ਵੀ ਵਧੀਆ ਟੇਸਟ ਬਣਾ ਬਣਾ ਕੇ ਯੂਜ਼ ਕਰ ਸਕਦੇ ਹੋ, ਖਾ ਸਕਦੇ ਹੋ। ਇਹ ਬਹੁਤ ਹੀ ਕ੍ਰਿਸਪੀ ਬਣੀ ਸੀਗੀ ਮੱਠੀ ਜਿਹੜੀ ਹੈ ਨਾ, ਬਹੁਤ ਵਧੀਆ ਕ੍ਰਿਸਪੀ ਬਣੀ ਸੀਗੀ। ਆ ਮੈਂ ਲਾਗੇ ਸਮੋਸਾ ਵੀ ਜਿਹੜੀ ਹੈ ਨਾ, ਮੈਂ ਉਹ ਵੀ ਟਰਾਈ ਕੀਤੀ ਸੀ ਸਮੋਸਾ ਮੱਠੀ, ਬਟ ਉਹ ਥੋੜ੍ਹੀ ਜਿਹੀ ਨਾ ਮੋਟੀ ਰਹਿ ਜਾਂਦੀ ਸੀ, ਫਿਰ ਮੈਂ ਉਹਦੇ ਨਾਲ ਦੀਆਂ ਨਹੀਂ ਬਣਾਈਆਂ ਬੱਚਿਆਂ ਵਾਸਤੇ। ਅਤੇ ਉਹਦੇ ਵਾਸਤੇ ਹੁਣ ਮੈਂ ਇੰਨਾ ਕੁ ਅਦਰਕ ਲੈ ਲਿਆ ਸੀਗਾ ਅਤੇ ਚਾਰ ਪੰਜ ਮਿਰਚਾਂ ਲੈ ਲਈਆਂ ਸੀਗੀਆਂ, ਅਤੇ ਇਹ ਅਸੀਂ ਇਹਦੇ ਵਿੱਚ ਪਾ ਕੇ ਦਾਲਾਂ ਵਿੱਚ ਅਤੇ ਇਹਨੂੰ ਕਰ ਲੈਣਾ ਗ੍ਰਾਈਂਡ। ਗ੍ਰਾਈਂਡ ਇਹਨੂੰ ਇਹ ਨਹੀਂ ਕਿ ਬਹੁਤਾ ਹੀ ਦਰਦਰਾ ਜਿਹਾ ਰੱਖਣਾ ਆ, ਥੋੜ੍ਹਾ ਦਰਦਰਾ ਹੱਥ ਚਲਾਇਆ ਮਹਿਸੂਸ ਹੁੰਦਾ ਹੈ। ਇਸ ਤਰ੍ਹਾਂ ਦਰਦਰਾ ਜਿਹਾ ਰੱਖ ਕੇ ਅਤੇ ਤੁਸੀਂ ਇਹਨੂੰ ਕਰਨਾ। ਅਤੇ ਬਹੁਤਾ ਇਹਦੇ ਵਿੱਚ ਪਾਣੀ ਪਾ ਪਾ ਕੇ ਤੁਸੀਂ ਇਹਨੂੰ ਗ੍ਰਾਈਂਡ ਨਹੀਂ ਕਰਨਾ, ਕਿਉਂਕਿ ਬਹੁਤਾ ਬੈਟਰ ਫਿਰ ਪਤਲਾ ਹੋ ਜਾਊਗਾ। ਅਸੀਂ ਪਤਲਾ ਬੈਟਰ ਨਹੀਂ ਕਰਨਾ, ਅਸੀਂ ਮਤਲਬ ਨੋਰਮਲ ਜਿਹਾ ਕਰਨਾ ਹੈ ਕਿ ਚਮਚੇ ਨਾਲ ਪੈਂਦਾ ਜਾਵੇ, ਕਿਉਂਕਿ ਫੁੱਲਦੇ ਬਹੁਤ ਵਧੀਆ ਹੈ। ਇਹਦੇ ਵਿੱਚ ਤੁਸੀਂ ਕੁਝ ਵੀ ਨਾ ਨਾ ਪਾਓ ਤੇ ਫਿਰ ਵੀ ਬਹੁਤ ਵਧੀਆ ਫੁੱਲਦੇ ਆ। ਮੈਂ ਤਾਂ ਵੈਸੇ ਵੀ ਵਿੱਚ ਇਨੋ ਪਾ ਲੈਂਦੀ ਹੁੰਦੀ ਹਾਂ, ਤੁਸੀਂ ਚਾਹੋ ਤਾਂ ਪਾ ਸਕਦੇ, ਨਹੀਂ ਤੇ ਤੁਸੀਂ ਸਕਿੱਪ ਵੀ ਕਰ ਸਕਦੇ ਹੋ, ਜ਼ਰੂਰੀ ਨਹੀਂ ਹੁੰਦਾ। ਦੇਖੋ ਦਰਦਰਾ ਇਸ ਤਰ੍ਹਾਂ ਦਰਦਰਾ ਜਿਹਾ ਰਹਿਣਾ ਚਾਹੀਦਾ, ਇਹਨੂੰ ਜ਼ਿਆਦਾ ਤੁਸੀਂ ਬਰੀਕ ਨਹੀਂ ਕਰਨਾ। ਮੈਂ ਇੱਥੇ ਸਾਰਾ ਹੀ ਕਰ ਲਿਆ ਸੀਗਾ ਅਤੇ ਇਹਦੇ ਵਿੱਚ ਮੈਂ ਪਾਇਆ ਵਾ ਸਾਲਟ, ਅਤੇ ਫਿਰ ਇਹਦੇ ਵਿੱਚ ਮੈਂ ਜੀਰਾ ਮਸਾਲਾ ਅਤੇ ਧਨੀਆ ਮਸਾਲਾ ਪਾਇਆ ਸੀਗਾ ਅਤੇ ਹਾਂ ਇਨੋ ਪਾਈ ਸੀਗੀ, ਹੋਰ ਕੁਛ ਨਹੀਂ ਸੀਗਾ ਮੈਂ ਪਾਇਆ। ਐਕਚੁਅਲੀ ਮੈਂ ਕਾਫੀ ਦਿਨ ਹੋ ਗਏ ਵੀਡੀਓ ਬਣਾਈ ਨੂੰ, ਤਾਂ ਮੈਨੂੰ ਖਿਆਲ ਵੀ ਹੈ ਨਹੀਂ ਕਿ ਮੈਂ ਕੀ ਕੀ ਪਾਇਆ ਸੀਗਾ, ਬਟ ਮੈਨੂੰ ਚੇ ਮੈਨੂੰ ਪਤਾ ਹੈ ਕਿ ਰੈਸਪੀ ਕੀ ਹੈ। ਦੇਖੋ ਆਹ ਜਿਹੜੇ ਜਿੰਨੇ ਵੀ ਮੈਂ ਮਸਾਲੇ ਪਾਉਂਦੀ ਨਾ, ਇਹ ਤੁਹਾਡੀ ਸਿਹਤ ਨੂੰ ਖਰਾਬ ਨਹੀਂ ਕਰਦੇ। ਲਾਲ ਮਿਰਚ ਵਗੈਰਾ ਤੁਸੀਂ ਪਾਉਣੀ ਚਾਹੁੰਦੇ ਹੋ ਤਾਂ ਪਾ ਸਕਦੇ ਹੋ, ਮੈਂ ਘਰੇ ਯੂਜ਼ ਨਹੀਂ ਕਰਦੀ ਪਰਸਨਲੀ, ਕਿਉਂਕਿ ਸਾਡੇ ਮੇਰੀ ਸਿਹਤ ਨੂੰ ਸੂਟ ਨਹੀਂ ਕਰਦਾ, ਸੋ ਮੈਂ ਨਹੀਂ ਪਾਉਂਦੀ ਹੈਗੀ। ਸੋ ਅਗਰ ਤੁਸੀਂ ਪਾਉਣਾ ਚਾਹੋ ਤਾਂ ਪਾ ਸਕਦੇ ਹੋ। ਇਹਦੇ ਵਿੱਚ ਮੈਂ ਥੋੜ੍ਹਾ ਜਿਹਾ ਪਾਣੀ ਇਸ ਕਰਕੇ ਪਾਇਆ ਸੀ ਕਿ ਜਿਹੜੀ ਇਨੋ ਐਕਟੀਵੇਟ ਹੋ ਜਾਏ। ਦੇਖੋ ਇਸ ਤਰ੍ਹਾਂ ਪਾਈਏ ਤਾਂ ਉਹ ਝਿਗ ਝਿਗ ਹੋ ਜਾਂਦੀ ਨਾ, ਐਕਟੀਵੇਟ ਹੋ ਜਾਂਦੀ ਹੈ। ਤੁਸੀਂ ਇਹਨੂੰ ਪਾ ਕੇ ਚੰਗੀ ਤਰ੍ਹਾਂ ਫੈਂਟ ਲੈਣਾ ਆ। ਫੈਂਟਣ ਤੋਂ ਬਾਅਦ 'ਚ ਇਹ ਤੁਹਾਡਾ ਬੈਟਰ ਹੋ ਗਿਆ ਹੁਣ ਰੈਡੀ। ਇਹਨੂੰ ਤੁਸੀਂ ਹੁਣ ਇੰਸਟੈਂਟ ਯੂਜ਼ ਕਰਕੇ ਉਹਦੇ 'ਚ ਆਪਣੇ ਕਹਿੰਦੇ ਪਕੌੜੇ ਕੱਢ ਸਕਦੇ ਹੋ। ਇਹਦੇ ਇਹਦੇ ਪਕੌੜੇ ਇੱਦਾਂ ਵੀ ਖਾਣ 'ਚ ਬਹੁਤ ਵਧੀਆ ਲੱਗਦੇ ਆ। ਇਹਦੇ ਤੁਸੀਂ ਦਹੀਂ ਭੱਲੇ ਵੀ ਬਣਾ ਸਕਦੇ ਹੋ ਅਤੇ ਸੇਮ ਪ੍ਰੋਸੀਜਰ ਨਾਲ ਤੁਸੀਂ ਰਾਮ ਲੱਡੂ ਵੀ ਬਣਾ ਸਕਦੇ ਹੋ। ਕਿਸੇ ਦਿਨ ਮੈਂ ਤੁਹਾਨੂੰ ਰਾਮ ਲੱਡੂ ਦੀ ਵੀ ਰੈਸਪੀ ਸ਼ੇਅਰ ਕਰਾਂਗੀ, ਬਟ ਹੁਣ ਥੋੜ੍ਹੀ ਇੱਥੇ ਠੰਡ ਹੋ ਗਈ ਹੈ ਯੂਕੇ 'ਚ, ਅਤੇ ਠੰਡ ਵਿੱਚ ਕੋਈ ਵੀ ਉਹ ਖਾਣੇ ਪਸੰਦ ਨਹੀਂ ਕਰਦਾ। ਸੋ ਮੈਂ ਗਰਮੀਆਂ 'ਚ ਜਦੋਂ ਵੀ ਮੈਂ ਬਣਾਵਾਂਗੀ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਉਹਦੀ ਰੈਸਪੀ, ਬਟ ਹੈਗੀ ਸੇਮ ਹੀ ਹੈ ਰੈਸਪੀ। ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਇਹਦੇ 'ਚ ਮੈਂ ਮੱਠੀਆਂ ਕੀਤੀਆਂ ਸੀ, ਇਸ ਕਰਕੇ ਅਵੋਇਡ ਕਰਿਓ ਥੋੜ੍ਹਾ ਜਿਹਾ ਤੇਲ ਦਾ ਥੋੜ੍ਹਾ ਕਲਰ ਇੱਦਾਂ ਆ, ਕਿਉਂਕਿ ਮੈਂ ਹੁਣੇ ਹੀ ਮੱਠੀਆਂ ਇਹਦੇ ਵਿੱਚ ਹੀ ਬਣਾਈਆਂ ਸੀ ਇਸੇ ਤੇਲ 'ਚ, ਅਤੇ ਉਸੇ ਤੇਲ 'ਚ ਹੀ ਫਿਰ ਮੈਂ ਇਹਨੂੰ ਕੱਢਣ ਲੱਗੀ ਸੀਗੀ ਭੱਲਿਆਂ ਨੂੰ। ਇਸ ਤਰ੍ਹਾਂ ਚਮਚੇ ਦੇ ਬੈਟ ਤੁਸੀਂ ਚਾਹੋ ਤਾਂ ਹੱਥ ਨਾਲ ਵੀ ਪਾ ਸਕਦੇ ਹੋ, ਬਟ ਚਮਚੇ ਨਾਲ ਵਧੀਆ ਬਣਦੇ ਜਾਂਦੇ ਆ, ਇਸ ਮੈਂ ਚਮਚੇ ਨਾਲ ਪਾਉਂਦੀ ਰਹਿੰਦੀ ਹਾਂ ਇਹਨੂੰ ਹੌਲੀ ਹੌਲੀ। ਚਾਰ ਤੋਂ ਪੰਜ ਪਾਓ, ਇਹ ਬਹੁਤ ਵਧੀਆ ਫੁੱਲਦੇ ਆ, ਟੇਸਟ ਵੀ ਬਹੁਤ ਵਧੀਆ ਹੁੰਦਾ ਆ, ਇੱਕਦਮ ਪੂਰੇ ਸਪੋਂਜੀ ਹੁੰਦੇ ਆ। ਅਤੇ ਦੇਖੋ, ਇਹਦੇ ਵਾਸਤੇ ਤੁਹਾਨੂੰ ਇੱਦਾਂ ਹੈਗਾ ਨਹੀਂ, ਕੋਈ ਪ੍ਰੈਫਰੈਂਸ ਨਹੀਂ ਹੈ ਬਹੁਤੀ ਵੀ ਤੇਲ ਤੁਹਾਡਾ ਬਹੁਤ ਗਰਮ ਹੋਣਾ ਚਾਹੀਦਾ ਜਾਂ ਬਹੁਤ ਠੰਡਾ ਹੋਣਾ ਚਾਹੀਦਾ ਆ। ਇਹਦੇ ਵਾਸਤੇ ਤੁਸੀਂ ਗਰਮ ਤੇਲ 'ਚ ਵੀ ਇਹਨੂੰ ਪਾ ਸਕਦੇ ਹੋ, ਬਟ ਤੁਹਾਨੂੰ ਇੱਕ ਟਿਪ ਦਿਆਂ ਤੇ ਅਤੇ ਜਿਹੜੀਆਂ ਫਿਰ ਜਿਹੜੇ ਮੱਠੀਆਂ ਹੁੰਦੀਆਂ ਨਾ, ਅਗਰ ਤੁਸੀਂ ਉਹਨੂੰ ਫੁ ਫੁੱਲ ਫਲੇਮ ਦੇ ਉੱਤੇ, ਮਤਲਬ ਕਿ ਜ਼ਿਆਦਾ ਗਰਮ ਤੇਲ 'ਚ ਪਾਓਗੇ ਨਾ, ਉਹ ਛੇਤੀ ਬਣ ਜਾਣਗੀਆਂ ਅਤੇ ਉਨੀਆਂ ਕ੍ਰਿਸਪੀ ਮੇਰੇ ਅਕੋਰਡਿੰਗ ਮੈਨੂੰ ਲੱਗਦਾ ਕਿ ਨਹੀਂ ਬਣਨਗੀਆਂ। ਅਤੇ ਅਗਰ ਤੁਸੀਂ ਉਹਨੂੰ ਮੀਡੀਅਮ ਗੈਸ 'ਤੇ ਪਹਿਲਾਂ ਤੁਸੀਂ ਪਾਓਗੇ ਟਿੱਕੀਆਂ ਨੂੰ, ਮੱਠੀਆਂ ਨੂੰ, ਮਤਲਬ ਮੈਦੇ ਦੀਆਂ ਟਿੱਕੀਆਂ ਹੀ ਹੋ ਗਈਆਂ ਐਜ਼ ਆ ਮੱਠੀਆਂ ਨੂੰ, ਅਗਰ ਤੁਸੀਂ ਲੋ ਫਲੇਮ 'ਤੇ ਪਾਓਗੇ ਫਿਰ ਉਹ ਹੌਲੀ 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 ਕਰਕੇ ਉਹ ਆਕੜਦੇ ਜਾਣਗੇ। ਉਸ ਤੋਂ ਬਾਅਦ ਉਹਨੂੰ ਤੁਸੀਂ ਗੈਸ ਫੁੱਲ ਕਰਕੇ ਉਹਦਾ ਕਲਰ ਚੇਂਜ ਕਰ ਸਕਦੇ ਹੋ। ਮਤਲਬ ਪਹਿਲੇ ਤੁਸੀਂ ਪੰਜ ਦੋ ਤਿੰਨ ਮਿੰਟ ਕਹਿ ਲਓ, ਤੁਸੀਂ ਉਹਨੂੰ ਲੋ ਫਲੇਮ 'ਤੇ ਹੀ ਰਹਿਣ ਦੇਣਾ, ਉਸ ਤੋਂ ਬਾਅਦ ਉਹਦੀ ਫੁੱਲ ਫਲੇਮ ਕਰਨੀ ਆ, ਫਿਰ ਉਹ ਵਧੀਆ ਮਤਲਬ ਕ੍ਰਿਸਪੀ ਬਣਦੀਆਂ ਨੇ। ਅਤੇ ਇਹਨੂੰ ਤੁਸੀਂ ਜਿੱਦਾਂ ਦੀ ਮਰਜ਼ੀ ਮਤਲਬ ਕੱਢ ਸਕਦੇ ਹੋ, ਤੁਹਾਡੀ ਆਪ ਦੀ ਪ੍ਰੈਫਰੈਂਸ ਆ। ਮੈਂ ਇੱਥੋਂ ਵੇਖੋ ਇੰਨੇ ਕੱਢ ਕੇ ਰੱਖੇ ਸੀ ਅਤੇ ਸਾਰੇ ਤਾਂ ਇੱਕੋ ਵਾਰ ਖਾਧੇ ਨਹੀਂ ਸੀ ਜਾਣੇ, ਇਸ ਕਰਕੇ ਕੁਛ ਨਾ ਮੈਂ ਸਾਈਡ 'ਤੇ ਕਰ ਛੱਡੇ ਸੀਗੇ ਕਿ ਉਹਨਾਂ ਨੂੰ ਮੈਂ ਦੂਸਰੇ ਉੱਦਾਂ ਦਹੀਂ ਬਣਾਵਾਂਗੀ ਅਤੇ ਉਹਦੇ 'ਚ ਯੂਜ਼ ਕਰ ਲਾਂਗੀ। ਦੇਖੋ ਕਿੰਨੇ ਸੋਫਟ ਆ ਵੀ। ਅਤੇ ਥੋੜ੍ਹੇ ਮੈਂ ਇੱਧਰ ਕਰ ਲਏ ਸੀ ਕਿ ਇਹਦੇ 'ਚ ਸਾਨੂੰ ਪਾਣੀ ਐਡ ਕਰਨਾ ਪੈਣਾ ਆ, ਕਿਉਂਕਿ ਜਦੋਂ ਤੁਸੀਂ ਦਹੀਂ ਭੱਲਾ ਬਣਾਉਂਦੇ ਹੋ, ਇਹਦੇ ਵਿੱਚ ਤੁਸੀਂ ਹੁਣ ਤੁਹਾਨੂੰ ਥੋੜ੍ਹੇ ਜਿਹੇ ਪਾਣੀ 'ਚ ਸੋਕ ਕਰਕੇ ਰੱਖਣਾ ਹੀ ਪੈਂਦਾ। ਅਤੇ ਇਹ ਦੇਖੋ ਸਾਡੀ ਮੱਠੀ ਕਿੰਨੀ ਕ੍ਰਿਸਪੀ ਬਣੀ ਆ। ਸੋ ਇੱਧਰ ਆ ਜਾਓ, ਹੁਣ ਪਾਣੀ ਐਡ ਕਰਦੇ ਹਾਂ। ਇਹਦੇ ਵਿੱਚ ਥੋੜ੍ਹਾ ਪਾਣੀ ਐਡ ਕਰਕੇ ਇਹਨੂੰ ਸੋਕ ਕਰਕੇ ਰੱਖ ਦਿਆਂਗੇ। ਉਹਦੇ ਨਾਲ ਕੀ ਇੱਕ ਇੱਕ ਤਾਂ ਐਕਸਟਰਾ ਜਿਹੜਾ ਓਇਲ ਹੁੰਦਾ ਉਹ ਵੀ ਨਿਕਲ ਜਾਂਦਾ ਆ, ਦੂਸਰਾ ਇਹ ਇਹਦੇ ਵਿੱਚ ਦਹੀਂ ਭੱਲੇ ਦੇ ਵਿੱਚ ਇੱਦਾਂ ਹੀ ਪੈਂਦੇ ਆ, ਸੋਫਟ ਹੋ ਜਾਂਦੇ ਆ। ਇਹ ਜਿੰਨਾ ਇਹਨਾਂ ਨੇ ਪਾਣੀ ਚੂਸਣਾ ਹੁੰਦਾ ਚੂਸ ਕੇ ਲੈਂਦੇ ਆ। ਬਾਅਦ 'ਚੋਂ ਇਹਨੂੰ ਨਿਚੋੜ ਕੇ ਸਕਵੀਜ਼ ਕਰ ਲਈਦਾ ਵਾ ਅਤੇ ਕੱਢ ਫਿਰ ਉਹਨੂੰ ਯੂਜ਼ ਕਰੀਦਾ ਆ। ਇਹਦਾ ਮੈਥਡ ਤਾਂ ਸਹੀ ਇਹੀ ਆ, ਪਰ ਰੀਜ਼ਨ ਕੀ ਹੈ ਮੇਰੇ ਨਾਲ ਇੰਨਾ ਖਾਸ ਮੈਨੂੰ ਵੀ ਨਹੀਂ ਪਤਾ ਹੈਗਾ, ਅਗਰ ਮੈਂ ਤੁਹਾਨੂੰ ਕਹਾਂ। ਫਿਰ ਇਸ ਤਰ੍ਹਾਂ ਤੁਸੀਂ ਇਹਨੂੰ ਨਿਚੋੜ ਲੈਣਾ ਅਤੇ ਨਿਚੋੜ ਨਿਚੋੜ ਕੇ ਤੁਸੀਂ ਆਪਣੀ ਪਲੇਟ ਵਿੱਚ ਸਜਾ ਲੈਣਾ। ਸਿੰਪਲ ਭਾਸ਼ਾ 'ਚ ਹੀ ਮੈਨੂੰ ਦੱਸਣਾ ਆਉਂਦਾ ਜੇ, ਬਹੁਤਾ ਮੈਨੂੰ ਨਹੀਂ ਦੱਸਣਾ ਆਉਂਦਾ। ਮੈਨੂੰ ਚੀਜ਼ ਬਣਾਉਣੀ ਆਉਂਦੀ ਹੈ, ਐਕਸਪਲੇਨ ਕਰਨੀ ਵੀ ਆਉਂਦੀ ਹੈ, ਬਟ ਅਗਰ ਤੁਸੀਂ ਕਹੋ ਕਿ ਉਹਨੂੰ ਮੈਂ ਪ੍ਰੋਪਰ ਵੇ ਨਾਲ ਜਿੱਦਾਂ ਅਦਰ ਸ਼ੈਫ ਵਗੈਰਾ ਤੁਹਾਨੂੰ ਐਕਸਪਲੇਨ ਕਰਦੇ ਹੋ, ਉਵੇਂ ਮੈਨੂੰ ਨਹੀਂ ਆਉਂਦਾ ਐਕਸਪਲੇਨ ਕਰਨਾ, ਕਿਉਂਕਿ ਮੈਂ ਸਿਰਫ ਘਰੇ ਇਹ ਚੀਜ਼ਾਂ ਮੈਂ ਕਿਤੋਂ ਸਿੱਖੀਆਂ ਨਹੀਂ ਆ, ਮੈਂ ਜਸਟ ਘਰੇ ਬਣਾਉਂਦੀ ਹਾਂ ਅਤੇ ਆਪੇ ਹੀ ਚੀਜ਼ਾਂ ਬਣਾ ਬਣਾ ਕੇ ਸਿੱਖੀਆਂ ਨੇ, ਕਿਸੇ ਨੇ ਮੈਨੂੰ ਕਦੀ ਕੁਛ ਸਿਖਾਇਆ ਨਹੀਂ। ਲੋਕਾਂ ਨੂੰ ਬਹੁਤ ਸਾਰੇ ਸ਼ੌਂਕ ਹੁੰਦੇ ਆ, ਬਟ ਮੈਨੂੰ ਇਹੋ ਜਿਹੀਆਂ ਚੀਜ਼ਾਂ ਦਾ ਬਸ ਘਰੇ ਬਣਾ ਕੇ ਚੀਜ਼ਾਂ ਆਪਣੇ ਹਸਬੈਂਡ ਨੂੰ, ਸਾਰਿਆਂ ਨੂੰ ਖਵਾਉਣੀਆਂ ਹੀ ਪਸੰਦ ਆ। ਮੇਰਾ ਸ਼ੌਂਕ ਇਹੀ ਆ ਕਿ ਮੈਂ ਵੰਨ ਸੁਵੰਨੀਆਂ ਚੀਜ਼ਾਂ ਬਣਾਵਾਂ ਅਤੇ ਆਪਣੇ ਘਰੇ ਸਾਰਿਆਂ ਨੂੰ ਖਵਾਵਾਂ। ਅਤੇ ਚਲੋ ਇੱਦਾਂ ਮੈਨੂੰ ਰੱਖ ਲਿਆ ਸੀਗਾ।
ਕੱਢ ਕੇ ਪੰਜ, ਕਿਉਂਕਿ ਇਹ ਹੈਵੀ ਵੀ ਹੁੰਦੇ ਆ, ਖਾ ਖਾਧੇ ਨਹੀਂ ਜਾਂਦੇ ਬਾਹਲੇ। ਤੇ ਫਿਰ ਆਹ ਦੇਖੋ ਮੱਠੀ ਕਿੰਨੀ ਕ੍ਰਿਸਪੀ ਸੀਗੀ। ਇਹਨੂੰ ਅਸੀਂ ਇੱਦਾਂ ਤੋੜ ਕੇ ਇਹਦੇ 'ਤੇ ਪਾ ਲੈਣਾ ਹੈ। ਅਤੇ ਇਹਦੇ ਉੱਪਰ ਮੈਂ ਪਾਈ ਸੀਗੀ ਰੈੱਡ ਚਟਨੀ, ਉਹ ਵੀ ਮੈਂ ਘਰੇ ਬਣਾਈ ਸੀ, ਗ੍ਰੀਨ ਚਟਨੀ ਉਹ ਵੀ ਮੈਂ ਘਰੇ ਬਣਾਈ ਸੀ। ਅਤੇ ਦਹੀਂ ਨੂੰ ਤੁਸੀਂ ਫੈਂਟ ਲੈਣਾ, ਉਹ ਮੈਂ ਵੀਡੀਓ ਰਿਕਾਰਡ ਕਰਨ ਦਾ ਚੇਤਾ ਨਹੀਂ ਸੀਗਾ ਰਿਹਾ। ਦਹੀਂ ਨੂੰ ਤੁਸੀਂ ਥੋੜ੍ਹਾ ਫੈਂਟ ਲੈਣਾ, ਉਹਦੇ ਵਿੱਚ ਥੋੜ੍ਹਾ ਜਿਹਾ ਤੁਸੀਂ ਨਮਕ, ਥੋੜ੍ਹੀ ਜਿਹੀ ਇਹਦੇ ਵਿੱਚ ਚੀਨੀ ਐਡ ਕਰ ਲਿਓ, ਕਿਉਂਕਿ ਕਈ ਵਾਰ ਨਾ ਇਹਦੇ ਵਿੱਚ ਵਗੈਰਾ ਨਮਕ ਵਗੈਰਾ ਘੱਟ ਜਾਂਦਾ। ਮੈਂ ਪਾਇਆ ਸੀਗਾ ਪਰ ਉਹ ਮੈਂ ਰਿਕਾਰਡ ਨਹੀਂ ਕੀਤਾ। ਸੋ ਥੋੜ੍ਹਾ ਜਿਹਾ ਤੁਸੀਂ ਇਹਦੇ ਵਿੱਚ ਚੀਨੀ ਅਤੇ ਥੋੜ੍ਹਾ ਜਿਹਾ ਤੁਸੀਂ ਨਮਕ ਪਾ ਕੇ ਫੈਂਟ ਲੈਣਾ ਹੈ। ਮਿਰਚ ਤੁਸੀਂ ਫਿਰ ਹੋਰ ਐਡ ਕਰਨਾ ਚਾਹੁੰਦੇ ਹੋ ਤਾਂ ਕਰ ਸਕਦੇ ਹੋ। ਮੈਂ ਮੇਰੇ ਘਰੇ ਬੱਚੇ ਵੀ ਖਾਂਦੇ ਆ, ਇਸ ਕਰਕੇ ਮੈਂ ਇਹਨਾਂ ਚੀਜ਼ਾਂ ਨੂੰ ਅਵੋਇਡ ਕਰਦੀ, ਮਿਰਚ ਬਹੁਤੀ ਨਹੀਂ ਪਾਉਂਦੀ। ਅਤੇ ਇਹਦੇ ਉੱਪਰ ਹੁਣ ਪਾਵਾਂਗੇ ਅਸੀਂ ਗ੍ਰੀਨ ਚਟਨੀ। ਇਹ ਵੀ ਮੈਂ ਘਰੇ ਬਣਾਈ ਹੈ, ਇਹਦੀ ਰੈਸਪੀ ਵੀ ਮੈਂ ਤੁਹਾਨੂੰ ਸੂਨ ਸ਼ੇਅਰ ਕਰਾਂਗੀ। ਗੱਲ ਇੱਦਾਂ ਕਿ ਮੇਰਾ ਥੋੜ੍ਹਾ ਟਾਈਮ ਨਹੀਂ ਲੱਗਦਾ ਪਿਆ, ਮੇਰੇ ਕੋਲ ਸਾਰੀ ਵੀਡੀਓਜ਼ ਬਣੀਆਂ ਪਈਆਂ ਨੇ, ਮੈਂ ਤੁਹਾਨੂੰ ਜਲਦੀ ਹੀ ਇਹ ਵੀਡੀਓ ਵੀ ਅਪਲੋਡ ਕਰਕੇ ਇਹਦੀ ਰੈਸਪੀ ਵੀ ਸ਼ੇਅਰ ਕਰਾਂਗੀ। ਅਤੇ ਇਹਦੇ ਉੱਪਰ ਪਾਉਣੀ ਹੈ ਤੁਸੀਂ ਰੈੱਡ ਚਟਨੀ। ਰੈੱਡ ਚਟਨੀ ਪਾ ਕੇ ਅਤੇ ਉੱਪਰ ਤੁਸੀਂ ਜੋ ਵੀ ਸੈਲਡ 'ਚ ਪਸੰਦ ਕਰਦੇ ਹੋ। ਮੈਂ ਸਿਰਫ ਇਹਦੇ ਵਿੱਚ ਟਮਾਟਰ ਅਤੇ ਅਨੀਅਨ ਹੀ ਯੂਜ਼ ਕੀਤਾ ਸੀਗਾ ਅਤੇ ਹੋਰ ਕੁਛ ਨਹੀਂ ਯੂਜ਼ ਕੀਤਾ। ਜੋ ਵੀ ਤੁਸੀਂ ਯੂਜ਼ ਕਰਦੇ ਹੋ ਤੁਸੀਂ ਪਾ ਸਕਦੇ ਹੋ, ਤੁਹਾਡੀ ਆਪਦੀ ਇੱਛਾ ਆ। ਅਤੇ ਇਹ ਬਹੁਤ ਹੀ ਖਾਣ 'ਚ ਵਧੀਆ ਬਣਦੇ ਆ ਅਤੇ ਹੈਲਦੀ ਵੀ ਹੁੰਦੇ ਆ। ਘਰ 'ਚ ਬਣਾ ਕੇ ਜ਼ਰੂਰ ਟਰਾਈ ਕਰਿਓ। ਅਤੇ ਹੋਰ ਕੋਈ ਤੁਹਾਨੂੰ ਕੋਈ ਰੈਸਪੀ ਚਾਹੀਦੀ ਤਾਂ ਮੈਨੂੰ ਜ਼ਰੂਰ ਦੱਸਿਓ, ਮੈਂ ਤੁਹਾਡੇ ਨਾਲ ਜ਼ਰੂਰ ਸ਼ੇਅਰ ਕਰਾਂਗੀ ਉਹ ਰੈਸਪੀ ਬਣਾ ਕੇ। ਅਤੇ ਮਿਲਾਂਗੀ ਤੁਹਾਨੂੰ ਮੈਂ ਅਗਲੀ ਵੀਡੀਓ ਦੇ ਵਿੱਚ। ਤਦ ਤੱਕ ਲਈ ਪਲੀਜ਼ ਤੁਸੀਂ ਮੇਰਾ ਚੈਨਲ subscribe ਕਰੋ, ਆਪਣੇ ਫਰੈਂਡਸ ਨਾਲ ਸ਼ੇਅਰ ਕਰੋ ਮੇਰੇ ਚੈਨਲ ਨੂੰ, ਕਮੈਂਟ ਕਰਕੇ ਜ਼ਰੂਰ ਆਪਣੀ ਰਾਏ ਦੱਸ ਕੇ ਜਾਇਆ ਕਰੋ ਕਿ ਤੁਹਾਨੂੰ ਕਿਹੜੀ ਚੀਜ਼ ਚੰਗੀ ਲੱਗੀ ਹੈ ਅਤੇ ਕਿਹੜੀ ਚੀਜ਼ ਤੁਹਾਨੂੰ ਨਹੀਂ ਚੰਗੀ ਲੱਗੀ, ਕਿਉਂਕਿ ਹਰ ਇੱਕ ਚੀਜ਼ ਦਾ ਪਤਾ ਹੋਣਾ ਜ਼ਰੂਰੀ ਹੈ ਵੀ ਆਪਣੇ ਜਿਹੜੇ ਵਿਊਅਰਸ ਆ ਉਹਨਾਂ ਨੂੰ ਕੀ ਚੀਜ਼ ਪਸੰਦ ਹੁੰਦੀ, ਕੀ ਨਹੀਂ। ਹੋ ਸਕਦਾ ਮੈਂ ਕੁਛ ਗਲਤ ਬੋਲੀ ਹੋਵਾਂ, ਜੇ ਮੈਂ ਗਲਤ ਕੁਛ ਬੋਲੀ ਹੋਵਾਂਗਾ ਤਾਂ ਮੈਨੂੰ ਮਾਫ ਕਰ ਦਿਓ, ਕਿਉਂਕਿ ਗਲਤੀ ਹੋ ਜਾਂਦੀ ਬੰਦੇ ਕੋਲ ਬੋਲਦੇ ਬੋਲਦੇ। ਜਿਵੇਂ ਮੈਂ ਟਿੱਕੀ ਕਹੀ ਜਾਂਦੀ ਸੀਗੀ, ਹੈਗੀ ਉਹ ਮੱਠੀ ਸੀਗੀ, ਇਸ ਤਰ੍ਹਾਂ। ਸੋ ਮਿਲਾਂਗੇ ਫਿਰ ਤੁਹਾਨੂੰ ਅਗਲੀ ਵੀਡੀਓ ਵਿੱਚ। Do like, share and subscribe. Till then, bye.